ਜਵਾਲਾਮੁਖੀ ਫਟਣ ਕਾਰਨ ਆਸਮਾਨ 'ਚ ਛਾਏ ਸੁਆਹ ਦੇ ਬੱਦਲ ਸ਼ਾਮੀਂ ਸਾਢੇ ਸੱਤ ਵਜੇ ਤੱਕ ਭਾਰਤ ਤੋਂ ਦੂਰ ਚਲੇ ਜਾਣਗੇ। ਮੌਸਮ ਵਿਭਾਗ ਉਪਮਾਨ ਤੇ ਜਵਾਲਾਮੁਖੀ ਸੁਆਹ ਉੱਡਣ ਕਾਰਨ ਕਈ ਉਡਾਨਾਂ ਰੱਦ ਕਰ ਦਿੱਤੀਆਂ। ਡੀਜੀਸੀਏ ਵੱਲੋਂ ਏਅਰਲਾਈਨਾਂ ਤੇ ਹਵਾਈ ਅੱਡਿਆਂ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤਾ। ਮੌਸਮ ਵਿਭਾਗ ਨੇ ਕਿਹਾ ਕਿ ਇਥੋਪੀਆ ਵਿੱਚ ਜਵਾਲਾਮੁਖੀ ਫਟਣ ਕਾਰਨ ਬਣੇ ਸੁਆਹ ਦੇ ਬੱਦਲ ਚੀਨ ਵੱਲ ਵਧ ਰਹੇ ਹਨ ਅਤੇ ਮੰਗਲਵਾਰ ਸ਼ਾਮ ਸਾਢੇ ਸੱਤ ਵਜੇ ਤੱਕ ਇਹ ਭਾਰਤ ਦੇ ਦੂਰ ਚਲੇ ਜਾਣਗੇ। ਇਥੋਪੀਆ ਦੇ ਐਲੀ ਗੂਬੀ ਜਵਾਲਾਮੁਖੀ ਫਟਣ ਮਗਰੋਂ ਅਸਮਾਨ ਛਾਏ ਸੁਆਹ ਦੇ ਬੱਦਲ ਨੇ ਸੋਮਵਾਰ ਨੂੰ ਭਾਰਤ ਵਿੱਚ ਹਵਾਈ ਉਡਾਨਾਂ ਦੇ ਸੰਚਾਲਨ ਨੂੰ ਅਸਰ ਅੰਦਾਜ਼ ਕੀਤਾ। ਭਾਰਤ ਮੌਸਮ ਵਿਭਾਗ ਆਈਐਮਡੀ ਨੇ ਕਿਹਾ ਕਿ ਪੂਰਵੀ ਅਨੁਮਾਨ ਮਾਡਲਾਂ ਨੂੰ ਮੰਗਲਵਾਰ ਨੂੰ ਗੁਜਰਾਤ, ਦਿੱਲੀ ਐਨਸੀਆਰ, ਰਾਜਸਥਾਨ, ਪੰਜਾਬ, ਹਰਿਆਣਾ ਵਿੱਚ ਸੁਆਹ ਦਾ ਅਸਰ ਦੇਖਣ ਨੂੰ ਮਿਲੇਗਾ।